ਕਰਦਾ ਤੈਨੂੰ ਉਹ ਦੀਪ ਆਇਆ ਹੋਇਆ ਪੰਜਾਬ ਵਿੱਚ ਸਭ ਤੋਂ ਵੱਧ ਟਰੈਕਟਰ ਜਿੱਤਣ ਵਾਲਾ ਆ ਗਿਆ, ਆ ਗਿਆ। ਇਹਨੇ ਵੱਧ ਟਰੈਕਟਰ ਜਿੱਤਿਆ ਆਉਂਦਾ। ਹਾਂ, ਇੱਥੇ ਜੇ ਰੱਖ ਸੂਈ ਦਾ ਆ ਇਹ ਆ ਇਸ ਸਟੈਚੂ ਬੱਚੇ ਬਲਕਰਨ ਭੱਜ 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 ਭੱਜ। ਇਹ ਭਾਊ ਢੇਰੀ ਵਾਲਾ ਚੱਲ ਪਿਆ, ਭਾਊ ਢੇਰੀ ਵਾਲਾ। ਆ ਇੱਕ ਹੋਰ ਬਲਕਰਨ ਥੱਲੇ ਲੰਬੜ ਮਲਸੀਆਂ ਵਾਲਾ ਤਿਆਰ ਹੈ। ਆ 911, ਆ 911। ਇਹ ਜਸਵਿੰਦਰ ਕਬੱਡੀ ਪੈ ਰਹੀ ਆ, ਚਾਰ ਨੇ ਸੁਲੇਮਾਨ
ਕੱਕੀ ਤੇ ਦਾਰਾਪੁਰੀਆ ਸਾਹਣ ਭਿੜਦੇ
ਏ ਨਹੀਂ
ਵਾਣਕੇ ਵਾਲਾ ਕੁੱਕੂ ਖੜਾ ਹੋਇਆ, ਪਰ ਫੇਰ ਉਹ ਕੌਣ ਕੋਸ਼ਿਸ਼ ਕਰਦਾ ਹੈ।
ਹੋਰ ਆਉਣਾ ਮੱਲਾ ਅੰਬਾ ਅੰਬਾ ਗੁਰਵਿੰਦਰ ਅੰਬਾ।
ਠੀਕ ਠਾਕ ਜੋ? ਤੇ ਅੱਜ ਤੁਸੀਂ ਇੱਥੇ ਮਨਾਵੇ ਆਏ ਨਾ?
ਹਾਂਜੀ।
ਤੇ ਕਿਵੇਂ ਰਿਹਾ ਟੂਰ ਬਾਹਰ ਦਾ?
ਟੂਰ ਬਹੁਤ ਵਧੀਆ ਰਿਹਾ ਵੀਰੇ।
ਵਧੀਆ ਰਿਹਾ। ਤੇ ਮਤਲਬ ਕਿ ਅੱਜ ਕਿੰਨਾ ਮੈਚ ਚਲਾ ਇੱਥੇ?
ਮੈਂ ਛੇਵਾਂ ਮੈਚ ਖੇਡਣ ਲੱਗਾ, ਅਜੇ ਵਿੱਚੋਂ ਥੋੜ੍ਹੀ ਸੱਟ ਜਿਹੀ ਲੱਗ ਗਈ।
ਅੱਛਾ ਅੱਛਾ, ਕਿਵੇਂ ਠੀਕ ਹੋਣਾ?
ਹਫ਼ਤਾ ਇਹਨੇ ਅੱਜ ਖੇਡ ਕੇ ਬਾਬਾ ਮਿਹਰ ਕਰੇ। ਤਾਂ ਆਪਾਂ ਤੇ ਰੈਡੀ ਆ।
ਹਾਂ ਹਾਂ, ਤੇ ਹੋਰ?
ਓਕੇ ਆ ਭਰਾ ਮੇਰਾ, ਤੂੰ ਦੱਸ।
ਬਸ ਇੱਥੇ ਤਾਂ।
ਰਾਜਾ ਲਾ ਚੱਕਰ ਨੌਜਵਾਨ ਦੁਨੀਆ ਦੇ ਦਰਸ਼ਨ ਕਰਵਾਈਏ।
Singh Australia, Chamkaur Canada, Akashdeep America, Jashanpreet America ਤੇ ਅਰਸ਼ਦੀਪ ਅਮਰੀਕਾ। ਇਹਨਾਂ ਵੱਲੋਂ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ, ਅੱਜ ਦੇ ਸਮੇਂ ਦੇ ਮਹਾਨ ਕਬੱਡੀ ਕੋਚ ਕੰਮੋ ਭਲਵਾਨ ਜੀ, ਉਹਨਾਂ ਦਾ
ਤਾੜਾ ਪਹਿਲੀ ਰੇਡ ਕਹਿੰਦੇ ਦਬੁਰਜੀ ਵਾਲਾ ਵਰਿੰਦਰ ਚੁੱਕ ਮਾਈਕ ਤੇ ਕਰਦੇ ਗੱਲ।
ਬੋਲੇ ਸੋ ਨਿਹਾਲ। ਲਓ ਪਹਿਲੀ ਰੇਡ ਸਿਰੇ ਦੀ ਖੇਡ ਤੇ ਪਹਿਲਾ ਡੇਢ ਕੌਣ ਜੋੜੇਗਾ? ਦਬੁਰਜੀ ਵਾਲੇ ਨੇ ਧਾਵਾ ਬੋਲ ਦਿੱਤਾ ਹੈ। ਦਾਰਾਪੁਰੀਆ ਹੈਰੀ ਹੈ, ਕਾਲਵਾ ਦਾ ਹਰਪਾਲ ਤੇ ਟੈਕਨੀਕਲ ਨੰਬਰ ਉਹਦਾ ਜਿਹਨੇ ਪਹਿਲੀ ਰੇਡ ਤੇ ਕਮੇਟੀ ਦੇ ਨਾਲ ਆਪਾਂ ਜ਼ਬਾਨ ਕੀਤੀ ਹੈ, ਦੁਨੀਆ ਦੇ ਟਾਪਰ ਮੱਲ ਖਿਡਾਉਣੇ ਹੈ।
ਦੁਨੀਆ ਦੇ ਟਾਪਰ ਮੱਲ ਮੇਰੇ ਮਿੱਤਰੋ ਖਿਡਾਉਣੇ ਆ। ਉਧਰ ਚਾਰ ਮਾਲੇ ਲੰਬੜ ਮਲਸੀਆਂ ਵਾਲਾ ਤਿਆਰ ਹੈ। ਆ 911, ਆ 911। ਇਹ ਜਸਵਿੰਦਰ ਇਹ ਬਲਕਰਨਾ ਕਹਿੰਦੇ ਕਲਿਆਣਾ ਵਾਲਾ ਆਹ ਸਾਹਮਣੇ ਕਬੱਡੀ ਪਾ ਰਿਹਾ। ਇਹਦਾ ਵੀਰ ਅਮਰੀਕਾ ਵਿੱਚ ਰਹਿੰਦਾ ਆ। ਢੋਲਾਂ ਨੂੰ ਢੋਲ ਚੱਕ ਕੇ ਥੋੜਾ ਸਾਈਡ ਤੇ ਕਰ ਲੋ, ਜਾਂ ਤਾਂ ਤੇਰਾ ਲਾਉਣ ਦਵਾਚੂ ਨਹੀਂ ਤਾਂ ਤੇਰਾ ਢੋਲ ਦਾ ਪਾਟੂ। ਆਹ ਸਾਹਮਣੇ ਸਾਹਮਣੇ ਛੋਟਾ ਕਰ ਦਿੱਤਾ, ਗੱਲਾਂ ਟਿਕਾਣੇ ਲੱਗੀਆਂ ਹੋਈਆਂ।
ਕੇ ਬੇਨਤੀ ਹੈ, ਸਾਡੇ ਬੋਲਣ ਤੋਂ ਪਹਿਲਾਂ, ਬੁਲਾਰਿਆਂ ਦੇ ਬੋਲਣ ਤੋਂ ਪਹਿਲਾਂ ਇਹ ਸ਼ਿੰਗਾਰ ਬਣੇ ਹੈ ਢੋਲ ਇਹਨਾਂ ਮੈਦਾਨਾਂ ਦੇ, ਪਰ ਸਾਹਮਣੇ ਆਹ ਨੰਬਰ ਨਕੋਦਰ ਵਾਲਾ ਇਧਰਲੀ ਸਾਈਡ ਕੋਸ਼ਿਸ਼ ਕਰਦਾ।
ਆਹ ਆ ਗਿਆ ਦੁਨੀਆ ਦਾ ਨੰਬਰ 1 ਰੇਡਰ, ਉਹ ਅੰਬਾ ਸਿੰਘ ਵਾਲਾ ਆ ਗਿਆ ਮੇਰੇ ਮਿੱਤਰੋ। ਭਰਾ ਯੂਕੇ, ਕਰਨ ਯੂਕੇ, ਆਕਾਸ਼ ਯੂਕੇ, ਜਿਨ੍ਹਾਂ ਦੇ ਮੋਹ ਭਰੇ ਸੱਦੇ ਤੇ ਆਇਆ ਉਹ ਗੁਰਦਿੱਤਾ ਛੋਟਾ ਤੇ ਦੂਸਰੇ ਬੰਨੇ ਹਰਮਨ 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 ਹਰਮਨ।
ਅਮਰੀਕਾ ਦੀ ਟੀਮ ਦਾ ਕਪਤਾਨ ਬਣ ਕੇ ਖੇਡਦਾ ਹੈ। ਆਹ ਗੁਰਲਾਲ ਦੀ ਕਬੱਡੀ ਪੈ ਰਹੀ ਹੈ, ਲੰਬੜਾ ਹੋ ਸਾਹਮਣੇ ਆਖ ਘਾਂਗੇ ਵਾਲੇ ਨੂੰ ਕੋਈ ਖਲੀ ਵੀ ਕਹਿੰਦਾ ਹੈ, ਉੱਚਾ ਲੰਮਾ ਕੱਦ ਹੈ, ਸੁਪਰ ਡੁੱਪਰ ਦਾ ਸੰਘਾ ਪਿੰਡ ਹੈ, ਕਾਲਵਾ ਦਾ ਅਜੇ ਵੀ ਆਇਆ ਹੈ, ਕੈਨੇਡਾ ਦਾ 10 ਸਾਲ ਦਾ ਵੀਜ਼ਾ ਹੈ। ਆਓ ਦੇਖਾਂਗੇ ਇਧਰਲੀ ਸਾਈਡ।
ਆ ਕਹਿੰਦੇ ਦਾਰਾਪੁਰੀਆ, ਦਾਰਾਪੁਰੀਆ, ਦਾਰਾਪੁਰੀਆ। ਆਓ ਸੰਘਾ ਮੇਰੇ ਮਿੱਤਰੋ, ਸ਼੍ਰੀਮਾਨ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ ਕੀਪੇ ਪਰਵਾਤਾ ਰਹਿਣੀ ਆ, ਉਹ ਮੇਲਾ ਮਨਾਵੇ ਨਾ।
ਉਹ ਧੱਕ ਤਾਂ ਪੈਣੀ ਹੈ, ਧੱਕ ਤਾਂ ਪੈਣੀ ਹੈ। ਗੁਰਵਿੰਦਰ ਸਿੰਘ ਮੰਨਾ ਤੇਰਾ ਹਾਣੀ ਲੱਗਦਾ ਹੈ, ਕੱਦ ਕਾਠ ਇੱਕੋ ਜਿਹੇ ਪਰ ਸ਼ੈਣੀ ਨਿੱਕੀ। ਆਹ ਵੱਡੂ ਬਾਰਡਰ
ਆਹ ਕੌਣ, ਆਹ ਕੌਣ ਹੈ? ਸੁਲੇਮਾਨ ਹੈ, ਇਹ ਸੁਲੇਮਾਨ ਹੈ, ਇਹ ਸੁਲੇਮਾਨ।
ਦੀ ਮੱਝ ਵਾਲਾ ਮੁੰਡਾ ਚੱਲੂ ਦੇ, ਤਾੜੀਆਂ ਮਾਰੋ ਜ਼ੋਰਦਾਰ। ਸੁਲੇਮਾਨ ਨਾ ਸਾਹਮਣੇ ਗੱਗੀ ਤੇ ਦਾਰਾਪੁਰੀਆ, ਗੱਗੀ ਤੇ ਦਾਰਾਪੁਰੀਆ ਸਾਹਣ ਭਿੜਦੇ।
ਘੱਟ ਕਰਦੇ ਆਰ ਸਾਡਾ ਪ੍ਰਭ ਕਹਿੰਦੇ ਗੱਲ ਕਾਬਲ ਲਾਈਟ ਸੁਣ ਦੀ ਚੱਲਦੀ ਹੈ ਮੇਰੇ ਮਿੱਤਰੋ। ਹਲੇ ਆਹ ਬੰਦੇ 'ਚ ਬੰਦਾ ਵੱਜਦਾ ਵੇਖੀਏ ਮੱਲਾ, ਧਰਤੀ ਮਨਾਵੇਂ ਦੀ ਆ। ਆਹ ਗੱਲ ਟਿਕਾਣੇ ਲੱਗੀ ਹੋਈ ਆ, ਸਾਹਮਣੇ ਕਬੱਡੀ ਪੈ ਰਹੀ ਆ, ਚਾਰ ਨੇ ਸੁਲੇਮਾਨ, ਸੁਲੇਮਾਨ, ਸੁਲੇਮਾਨ ਫੇਰ। ਤੇ ਆਹ ਵੇਖੋ ਮੇਰੇ ਮਿੱਤਰੋ, ਛੋਟੀ ਉਮਰ ਦਾ ਮੱਲ।
ਇੱਕ ਪੱਟ ਉੱਤੇ ਬਾਰ-ਬਾਰ ਥਾਪੀ ਸੁੱਟਦਾ, ਰੇਡ ਪਾਉਣ ਦਾ ਸਟਾਈਲ ਜਿਹਦਾ ਦਰਸ਼ਕਾਂ ਦੇ ਦਿਲ ਲੁੱਟਦਾ। ਉਹ ਮਾਝੇ ਨੂੰ ਕਿੱਦਾਂ ਦੀ ਲੱਗੀ ਖੇਡ, ਤਾੜੀਆਂ ਮਾਰੋ ਦੀਪ ਦੇ ਲਈ।
ਹੋਇਆ ਹੋਇਆ ਨਾਲ ਕਹਿੰਦੇ ਅੰਬਾ ਪੁੱਜਿਆ ਭਰਾ ਸਾਡਾ। 14 ਤਰੀਕ ਝਬਾਲ ਦੇ ਮੇਲੇ ਦੀ ਹੋਣੀ ਹੈ, ਦੁਨੀਆ ਦੇ ਸਟਾਰ ਭਰਨੇ ਆ। 7 ਤਰੀਕ ਫਰੰਦੀਪੁਰ ਦੇ ਵਿੱਚ ਮੇਲਾ ਹੋਣਾ, 5 ਤਰੀਕ ਨੂੰ ਬਾਬਾ ਬੁੱਢਾ ਸਾਹਿਬ ਦਾ ਕਬੱਡੀ ਕੱਪ ਹੈ। ਉਹ 13 ਦਸੰਬਰ ਦਿਲਾਂ ਦੀਆਂ ਡਾਇਰੀਆਂ ਤੇ ਨੋਟ ਕਰ ਲਿਓ। ਓਏ ਕਾਸੀ ਦੇ ਚੇਲੇ ਆਓ ਸਾਹਮਣੇ ਬਣਾਉਂਦੇ ਆ ਮੇਲੇ।
ਮੋਟਰਸਾਈਕਲ ਦਾ ਜੇਤੂ ਬਣਿਆ ਪ੍ਰਭਜੋਤ ਸਿੰਘ ਪ੍ਰਭ ਧਾਲੀਵਾਲ ਸਾਹਿਬ ਜੀ ਆਏ ਹੈ, ਉਹ ਜਾਣਦੇ ਆ ਇਹ ਨਾਇਨ ਟਾਪਰ ਮੱਲ ਹੈ। ਨਾ ਸਾਹਮਣੇ ਗੁਰਦਾਸਪੁਰ ਲਾਈਨ ਦੀ ਟੀਮ ਦੇ ਲਈ ਵੀ ਧਾਵੇ ਬੋਲੇ ਆ। ਪਾਈ ਰੇਡ, ਇਹ ਚਪੇੜਾਂ ਵਾਲੀ ਮਸ਼ੀਨ ਅੰਬਾ ਮਨਾਵੇ ਦੀ ਧਰਤੀ ਤੇ ਖੇਡਣ ਦੇ ਲਈ ਆਇਆ ਹੈ। ਕਾਂਗੇ ਵਾਲਿਆ ਦਰਸ਼ਕ ਚਾਹੁੰਦੇ ਆ, ਆਹ ਕਾਂਗੇ ਵਾਲਾ ਬੱਲੇ ਬੱਲੇ ਕਰਵਾਵੇ।
ਦੁਨੀਆ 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 ਚਾਹੁੰਦੀ ਆ ਦਰਾਜ ਕੇ ਭਲਵਾਨ ਕੇ ਦੀ ਧਰਤੀ ਕੁੱਕੂ ਮੇਰੇ ਮਿੱਤਰੋ। ਓਏ ਮੇਲਾ ਮਨਾਵੇ ਚੱਲਦਾ, ਓਏ ਮੇਲਾ ਤਾਂ ਅੰਬਾ ਸੁਰ ਸਿੰਘ ਵਾਲਾ ਅੱਜ ਦੇ ਮੇਲੇ ਤੇ ਪੁੱਜਾ ਹੋਇਆ ਭਰਾ ਸਾਡਾ। ਬਹੁਤ ਤਗੜਾ ਮੈਚ ਅੱਜ ਦੇ ਦਿਨ ਦਾ।
ਇਧਰ ਸਤਪਾਲ ਦੀ ਕਬੱਡੀ ਭੈੜੀ, ਇਧਰ ਕਵਲ ਮੌੜ ਤੇ ਜੱਗੇ ਪੱਤੂ ਵੀਰ ਹੋਣਾ ਦਾ ਚੇਚੇ ਤੌਰ ਤੇ ਧੰਨਵਾਦ ਹੈ। ਇਧਰ ਵੀ ਸੈਰ
ਦਾ 2000 ਦਿੱਤਾ ਜਾਣਾ ਹੈ। ਬਹਿ ਜਾਓ ਭਰਾ ਬਣ ਕੇ। ਇੱਧਰ ਕਹਿੰਦੇ ਬਾਬਾ ਬਲਵਿੰਦਰ ਸਿੰਘ ਦੀ ਕਬੱਡੀ ਕਲੱਬ ਖਡੂਰ ਸਾਹਿਬ, ਓਏ 911, ਓਏ ਗੁਰਲਾਲ, ਓਏ 911, ਓਏ ਗੁਰਲਾਲ, ਓਏ 911, ਓਏ ਗੁਰਲਾਲ, ਗੁਰਲਾਲ ਤਗੜਾ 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 ਮੱਲਾ। ਓਏ ਭੱਜ ਭੱਜ ਭੱਜ, ਮੇਰਾ ਰੱਬਾ, ਮੇਰਾ ਰੱਬਾ, ਮੇਰਾ ਰੱਬਾ। ਓਏ ਬੱਲੇ ਬੱਲੇ ਬੱਲੇ।
ਬੱਲੇ ਬੱਲੇ, ਬਣਦਾ ਕੀ ਮਨਾਵੇਂ ਚ, ਬਣਦਾ ਕੀ ਮਨਾਵੇਂ ਚ, ਬਣਦਾ ਕੀ ਮਨਾਵੇਂ ਚ, ਬਣਦਾ ਕੀ? ਹੁਣ ਭਰ ਦੇਣਾ ਸਾਹਮਣੇ।
ਤਗੜਾ ਹੋ ਕੇ ਰਹਿ ਵੀ ਨਹੀਂ ਉਹਨੇ ਕਿ ਜੱਟ ਜਹਾਜ਼ਾਂ ਦੀਆਂ ਚਾਦਰਾਂ ਵੜ ਕੇ ਭਿੜਦੇ ਵਿੱਚ ਮੈਦਾਨਾਂ ਦੇ। ਉਹ ਦਾਰਾਪੁਰੀਆ ਤੇ ਜੈਮਲ ਸੰਘੇ ਵਾਲਾ ਕਾਕਿਆ ਸੰਭਲ ਵੀ ਨੌਜਵਾਨ
ਆਹ ਕਹਿੰਦੇ ਜਿਹਦਾ ਨੀ ਕਬੱਡੀ ਵਿੱਚ ਤੋੜ ਮਿੱਤਰੋ, ਸਾਰ ਜਿੰਨਾ ਜਿਹਦੇ ਵਿੱਚ ਜ਼ੋਰ ਮਿੱਤਰੋ, ਇਹ ਸਾਰ ਜਿੰਨੀ ਜਾਨ ਦਾ ਮਾਲਕ ਹੈ। ਅੰਬਾ ਕਹਿੰਦੇ ਕਬੱਡੀ ਪਾ ਕੇ ਵਾਪਸ ਆ।
ਵਾਲਾ ਦੀਪ ਆ ਗਿਆ, ਦਬੁਰਜੀ ਵਾਲਾ ਦੀਪ ਆ ਗਿਆ, ਤਾਂ ਹੋ ਸਾਹਮਣੇ।
ਮੈਂ ਵੀ ਗੁਰਦਿੱਤ ਇੱਕ ਵਾਰੀ ਲੱਗ ਲੱਗ ਦੀਪ ਨੂੰ ਲੱਗ, ਹੱਟ ਪਾਸੇ ਹੱਟ ਪਾਸੇ ਆ ਮਿੰਟੋ ਦਾ ਨੰਬਰਦਾਰ ਦੇ ਮੇਲੇ ਦਾ
ਤਾੜਾ।
ਵਰਿੰਦਰ ਕਰ ਗੱਲ।
ਲਾਲਪੁਰੀਆ ਮੰਨਾ ਕਬੱਡੀ ਪਾ ਰਿਹਾ, ਜਲਾਲਪੁਰੀਆ ਹਰਮਨ ਵੀ ਤਿਆਰ ਹੈ। ਨਾਲ ਦੇਖਾਂਗੇ ਦਰਾਜ ਕੇ ਪਹਿਲਵਾਨ ਕੇ ਵਾਲਾ ਕੁੱਕੂ ਖੜਾ ਹੋਇਆ, ਪਰ ਫੇਰ ਉਹ ਕੌਣ ਕੋਸ਼ਿਸ਼ ਕਰਦਾ ਹੈ, ਪਰ ਮੁੰਡੇ ਦੇ ਹੌਸਲੇ ਨਹੀਂ ਕਰਦਾ।
ਅੱਜ ਕਹਿੰਦੇ ਪਿੰਡ ਵਾਲਿਆਂ ਨੂੰ ਮੁਬਾਰਕਬਾਦ ਦਿੰਦੇ ਆ। ਜਦੋਂ ਮਨਾਵੇਂ ਦਾ ਮੇਲਾ ਹੋਵੇ ਨਾ, ਕਾਬਲ ਸਾਊਂਡ ਸਪੀਕਰਾਂ ਦਾ ਥੱਪਾ ਬੰਨ੍ਹਦਿਆ ਕਰ ਮਗਰ ਕਰਕੇ, ਕਿਉਂਕਿ ਆ ਇਕੱਠ ਵੇਖ, ਆਹ ਰਿਕਾਰਡ ਵੇਖ, ਆਹ ਛੋਟਾ ਟਾਰਜਨ, ਆਹ ਬਠਿੰਡੇ ਵਾਲਾ, ਆਹ ਸਾਹਮਣੇ ਬਲਕਰਨ ਕਬੱਡੀ ਪਾ ਕੇ ਵਾਪਸ ਆ। ਵੀਰਾ ਯੂਕੇ ਵਾਲਾ ਤੇ ਨਾਲ ਭਾਲਾ ਬੋਲਾ ਠੱਠ ਵਾਲਾ ਕਹਿੰਦਾ ਵੀ ਬੱਸ ਸਟੈਂਡ ਮੋਟਰਸਾਈਕਲ 5 ਤਰੀਕ ਨੂੰ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੇ ਦਿੱਤੇ ਜਾਣਗੇ। ਰੇਡ ਪੈ ਗਈ ਵਰਿੰਦਰ, ਕਰੀ ਗੱਲ।
ਆਹ ਰੋਬਨ ਦੀ ਕਬੱਡੀ ਹੈ, ਮਾਲ ਚੱਕ ਵਾਲਾ ਤੇ ਮੁੰਡਾ ਨਕੋਦਰ ਵਾਲਾ। ਆਹ ਮੁੰਡਾ ਨਕੋਦਰ ਵਾਲਾ ਨੰਬਰ ਕਰਦਾ ਹੋਇਆ ਕੋਸ਼ਿਸ਼, ਪਰ ਨੰਬਰ
ਤਾਂ ਕਬੱਡੀ ਨੌਜਵਾਨ ਹੈ। ਉਧਰ ਗੁਰਸੇਵ ਸਿੰਘ ਜੀ ਸੂਬੇਦਾਰ ਕਹਿੰਦੇ ਭੂਰੇ ਕੋਲੇ ਦੀ ਧਰਤੀ ਆ, ਵੱਡੇ ਮੇਲੇ ਕਰਵਾਉਂਦੇ ਆ। ਪ੍ਰਭ ਧਾਰੀਵਾਲ ਦੀ ਸਰਪੰਚ ਸਾਹਿਬ, ਸਿਕੰਦਰ ਧਾਰੀਵਾਲ ਸਰਪੰਚ, ਪਹਿਲਵਾਨ ਮੋਹਨ ਸਿੰਘ ਦੀ ਯਾਦ ਵਿੱਚ ਨਵੰਬਰ ਮਹੀਨੇ ਪਟਾਕੇ ਪੈਣਗੇ। ਇਹਦੇ ਤੋਂ ਬਚਿਓ, ਇਹਦੇ ਤੋਂ ਬਚਿਓ। ਇਹ ਘਰਾਚੋ ਵਾਲਾ ਕੁਲਜੀਤਾ ਮਲਸੀਆਂ ਦਾ ਕੁਲਜੀਤਾ ਤਗੜਾ ਖੇਡਿਆ ਮੇਰੇ ਮਿੱਤਰੋ। ਇਧਰ ਘਰਾਚੋ ਵਾਲਾ ਨੱਕੋ ਨੱਕ ਮੇਲਾ ਮਨਾਵੇ ਦਾ ਭਰਿਆ ਹੋਇਆ। ਇਹ ਤਾਂ 13 ਦਸੰਬਰ ਨੂੰ ਭੂਰਿਆਂ ਵਿੱਚ ਦੁਨੀਆ ਦੇ ਕਹਿੰਦੇ ਸਟਾਰ ਬਣਦੇ ਆ। ਆਹ ਕਹਿੰਦੇ ਨੌਜਵਾਨ ਜਲਾਲਪੁਰੀਆ ਹਰਮਨ। ਅਗਲੀ ਕਬੱਡੀ
ਰਿੱਤ ਵੀ ਤਿਆਰ ਹੈ, ਨਾਲ ਮਲਟਾ ਧੋਤੀਆਂ ਵਾਲਾ, ਨਾਲ ਹਰਪਾਲ ਹੈ। ਕਾਹਨਵਾ ਦੀ ਧਰਤੀ ਦਾ ਦਾਰਾਪੁਰੀਆ ਹੈਰੀ ਮਹਾਨ ਸਟਾਪਰ ਹੈ। ਆਹ ਮੁਕਾਬਲਾ ਵੀ ਉਸੇ ਨਾਲ ਇਹ ਬੱਲੇ ਜੈਮਲ ਤੇ ਦਾਰਾਪੁਰੀਆ। ਕੀ ਕਰਾਂ ਕਰਤਾਰੋਂ ਨੀ ਗੱਡੀ
ਦਾਰਾ 6 ਸਿਲੰਡਰ ਦੀ। ਮੈਂ ਗੱਲ ਆਉਣ ਤੇ ਦੌਰ ਚੱਲਦਾ, ਜਿੱਥੇ ਹੁੰਦੀ ਆ ਗੱਲ ਕੰਪੀਟੀਸ਼ਨ ਦੀ, ਜੱਟ ਉੱਥੇ ਸਿੰਘ ਫਸਾਉਂਦਾ ਏ। ਗੱਲ ਚੱਲਦੀ ਕੰਪੀਟੀਸ਼ਨ ਦੀ, ਜੱਟ ਉੱਥੇ ਸਿੰਘ ਫਸਾਉਂਦਾ ਏ। ਗੁਰਵਿੰਦਰਾ ਮੇਲਾ ਮਨਾਵੇ ਚੱਲਦਾ, ਇੰਗਲੈਂਡ ਖੇਡਿਆ, ਖੁੱਤੀ ਪਾਈ ਆ ਗੁਰਬਾਜ ਨੇ। ਆਹ ਵੇਖੋ, ਆਹ ਵੇਖੋ ਗੁਰਬਾਜ ਆਹ ਉੱਠ ਗਿਆ ਮੇਰੇ ਮਿੱਤਰ ਨੂੰ ਗੁਰਬਾਜ ਕਹਿੰਦੀ ਆ, ਚੈੱਕ ਹੁੰਦੀ ਆ।
ਉਹ ਜਹਾਜ਼ਾਂ ਦੀ ਨਹੀਂ, ਜਹਾਜ਼ਾਂ ਦੀ ਨਹੀਂ, ਆਹ ਦੁਨੀਆ ਦਾ ਟਾਪਰ ਮੱਲ ਗੱਗੀ
ਨਜ਼ਾਰਾ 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 ਗੁਰਵਿੰਦਰਾ, ਨਜ਼ਾਰਾ ਹੋਰ ਆਉਣਾ, ਗੁਰਵਿੰਦਰਾ ਅੰਬਿਆ, ਨਜ਼ਾਰਾ ਹੋਰ ਆਉਣਾ।
ਨਾ
ਮੱਲਾ ਅੰਬਾ ਅੰਬਾ ਗੁਰਵਿੰਦਰ ਅੰਬਾ।
ਆਖਦੇ ਆ ਸੁਰ ਸਿੰਘੀਆ
ਅੰਬਾ ਮਿੱਤਰੋ, ਜਿਹਦੀ ਦੁਨੀਆ ਦੇ ਮੁਲਕਾਂ ਵਿੱਚ ਮੰਗਾ ਮਿੱਤਰੋ, ਇਹ ਹੈ ਸੁਰ ਸਿੰਘ ਵਾਲਾ ਯਾਰ ਅੰਬਾ ਮਿੱਤਰੋ। ਅਪਾਲ ਉਧਰ ਪੰਜਾਬ ਲਾਈਵ ਨੰਬਰ ਤੇ ਚੀਕ ਵੱਜਣ ਵਾਲੀ ਹੈ, ਕਿਉਂਕਿ ਇੰਨਾ ਇਕੱਠ, ਇੰਨੀ ਦੁਨੀਆ ਪਿਆਰ ਕਰਦੀ ਆ ਕਬੱਡੀ ਦੇ ਸਟਾਰਾਂ ਨੂੰ। ਜਿਉਂਦੇ ਰਹੋ ਮੇਰੇ ਵੀਰੇ ਜਿਹੜੇ ਲਾਈਵ ਬੈਠੇ ਆ ਸਾਡੇ ਭਰਾ। ਮੰਨਿਆ ਮੰਨਿਆ ਮੰਨਿਆ, ਵੱਜ ਕਿਸੇ ਦੀ ਹਿੱਕ ਤੇ ਫੈਸਲਾ ਤੇ ਹੋ ਗਿਆ ਫੈਸਲਾ।
ਦੀ ਕਬੱਡੀ ਹੈ। ਸਾਡੇ ਨਿਸ਼ਾਨ ਵੀਰ ਹੁਣੀ ਉਹ ਐਲਾਨ ਕਰਵਾਉਂਦੇ ਆ, ਵੱਡਾ ਗੁਰਦਿੱਤ ਜੇਕਰ ਜੱਫਾ ਲਾਵੇਗਾ ਤੇ 5000 ਦੇ ਵੱਡੇ ਮਾਨ ਸਨਮਾਨ ਹੋਣਗੇ, ਪਰ ਸਾਹਮਣੇ ਛੋਟਾ ਹੈ ਪਰ ਕੰਮ ਵੱਡੇ। ਦਾ ਮਾਲ ਚੱਕ ਦੀ ਧਰਤੀ ਦਾ ਰੋਬਨ ਕਬੱਡੀ ਪਾ ਰਿਹਾ ਪੀਤਿਆ ਹੋ ਵੀ ਸਾਹਮਣੇ। ਜੱਗੇ ਭੁੱਲਰ ਹੋਣਾ ਨੇ ਮਾਨ ਸਨਮਾਨ ਦਿੱਤੇ ਹੈ, ਨਿਸ਼ਾਨ ਸੰਧੂ ਹੋਣਾ ਨੇ, ਭਜਨ ਚੱਟੂ ਹੋਣਾ ਨੇ, ਕਰਨ ਭੁੱਲਰ ਹੋਣਾ ਨੇ। ਆਹ ਰੇਡ ਇਹਨਾਂ ਵੱਲੋਂ ਇੱਕੋ ਕਬੱਡੀ ਅੰਮ੍ਰਿਤ 5000 ਦੀ।
ਰੋਬਨ ਦੀ ਅਮਰੀਕਾ ਦੇ ਭਰਾ ਸਾਡੇ, ਆਸਟ੍ਰੇਲੀਆ ਵਾਲੇ ਵੀਰ ਸਾਡੇ, ਇਹਦੇ ਤੋਂ ਬਚਿਓ, ਇਹਦੇ ਤੋਂ ਬਚਿਓ। ਇੰਦਰਜੀਤ ਜੋਸ਼ੀ ਦੀ ਟੀਮ ਲਈ ਖੇਡਿਆ ਨੌਜਵਾਨ ਪਿਛਲੇ ਸਾਲ ਤੇ ਇਸ ਸਾਲ ਗਿੱਲ ਦੀ ਕੁੱਲ ਮੁਲਕਾਂ ਵਿੱਚ ਧੁੰਮ ਹੈ ਮੇਰੇ ਮਿੱਤਰੋ। ਸੁਲੇਮਾਨ ਤਿਆਰ ਹੈ ਉਧਰ ਕਹਿੰਦੇ ਵਿਰਾਟ ਕੇ ਭਲਵਾਨ ਕੇ ਵਾਲਾ, Majha ਕਬੱਡੀ ਕਲੱਬ ਘਰਿਆਲਾ, ਉਧਰ ਕਹਿੰਦੇ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ। ਚਾਰੇ ਚਾਰੇ ਦੇ ਮੱਲ ਕਹਿੰਦੇ ਤਿਆਰ ਬਰ ਤਿਆਰ। ਆਓ
ਰਾਜ ਕੇ ਜ਼ੋਰਦਾਰ।
ਆਹ ਵੇਖ ਲੈ ਯਾਰ, ਦੁਨੀਆ ਕਿੱਦਾਂ ਦੀ ਹੋਈ ਪਈ ਹੈ। ਬਾਬੇ ਦੇ ਪਲੇਅਰ ਡੇ ਪਿਆ, ਨਾਲ ਦੇ ਵੇ ਕਿੰਨੇ ਖੁਸ਼ ਹੋਏ, ਐਂ ਮਰਾਉਂਦੇ ਆ ਨਾਲ ਦੇ। ਇਹਨਾਂ ਨੂੰ ਉਹੀ ਚਾਅ ਚੜ੍ਹ ਗਿਆ ਯਾਰ, ਸਾਡੇ ਬੰਦੇ ਤੇ ਬੰਦਾ ਡਿੱਗ ਪਿਆ। ਹਾਸੇ ਖੇਡਦੀ
ਆਸਟ੍ਰੇਲੀਆ, ਕੈਨੇਡਾ ਵਾਲੇ ਵੀਰਾਂ ਵੱਲੋਂ, ਅਮਰੀਕਾ ਵਾਲੇ ਵੀਰਾਂ ਵੱਲੋਂ ਤੇ ਰਣਜੀਤ ਗਿੱਲ ਗਿੱਲ ਟਰੱਕਿੰਗ ਵਾਲੇ ਵੱਲੋਂ ਅੰਬੇ ਦੀਆਂ ਤਿੰਨ ਰੇਡਾਂ 5000,
5000, 5000 ਬਾਬਾ ਅੰਬਾ ਗਿਆ, ਅੰਬਾ ਗਿਆ।
ਜਸਕਰਨ ਸਿੰਘ
ਬੁਰਜੀ ਵਾਲਾ, ਇਹ ਦੁਨੀਆ ਨੂੰ ਚਾਹੁੰਦਾ ਵੀ ਬਹੁਤ ਆ। 5000 ਦੀ ਆ ਕਬੱਡੀ, ਇਧਰ 3000 ਰਣਜੀਤ ਗਿੱਲ। ਨੰਬਰ ਰੇਡਰ ਦਾ,
ਨੰਬਰ ਜਾਫੀ ਦਾ ਜੀ। ਤਿੰਨਾਂ ਰੇਡਾਂ ਦੇ 5000 ਲੱਗਾ ਹੈ ਤੇ ਮੈਂ ਬੇਨਤੀ ਕਰ ਰਿਹਾ, ਇਧਰ ਚਮਕੌਰ ਗਿੱਲ ਜਾਵੇਗੀ, 5000 ਲੱਗਾ ਹੈ। ਇਧਰ ਬਲਕਰਨ ਦੀ ਰੇਡ ਤੇ ਬੋਲ ਧਾਲੀਵਾਲ ਸਾਹਿਬ ਜੀ ਦੇ।
ਕਰਨ ਦੀ ਕਬੱਡੀ ਪੈ ਰਹੀ ਆ ਮੇਰੇ ਮਿੱਤਰੋ। ਦਾਰਾਪੁਰੀਆ ਹੈਰੀ ਤਿਆਰ ਹੈ, ਹਰਪਾਲ ਕਾਲਮਾ ਦਾ, ਇਹ ਦੁਨੀਆ ਦਾ ਮੰਨਿਆ ਪਰਮੰਨਿਆ ਬਾਠਾਂ ਦੇ ਮੇਲੇ ਦਾ ਮੋਟਰਸਾਈਕਲ ਦਾ ਜੇਤੂ। ਮਨਾਮਾ ਪਿੰਡ ਕਬੱਡੀ ਵਿੱਚ ਵੱਡਾ ਆਹ ਵੱਡਾ ਮੇਲਾ, ਕਿਤੇ ਭੂਰਿਆਂ ਵਾਲੇ ਗਿੰਦਰ ਦੇ ਚਰਚੇ।
ਹੁੰਦੇ ਆ, ਇਲਾਕੇ ਦਾ ਸਟਾਰ ਕਬੱਡੀ ਖਿਡਾਰੀ ਆ। ਉਧਰ ਕਹਿੰਦੇ ਗਿੰਦਾ ਭੂਰਿਆਂ ਵਾਲਾ ਪੁੱਜਾ ਹੋਇਆ, ਸੰਤ ਕਰਤਾਰ ਸਿੰਘ ਜੀ ਭਿੰਡਰਾਂਵਾਲੇ ਦੀ ਧਰਤੀ ਆ। ਦੱਤ ਨੇ ਕੱਲ ਨੂੰ ਅਮਰੀਕਾ ਨੂੰ ਚੜਨਾ ਯਾਰ, ਨਾ ਇਦਾਂ ਨਾ ਕਰੋ ਯਾਰ, ਕਿਸੇ ਪਲੇਅਰ ਦੇ ਸੱਟ ਵੱਜੂ ਵੀਰੇ, ਕਰ ਲਓ ਪਿੱਛੇ ਭਰਾ ਬਣ ਕੇ। ਵਰਿੰਦਰ ਪੈਂਦੀ ਰੇਡ।
ਲਓ ਸਤਪਾਲ ਦੀ ਕਬੱਡੀ ਹੈ ਤੇ ਦਾਰਾਪੁਰੀਆ ਹੈਰੀ ਹੈ। ਕਰੋੜਾਂ ਦੇ ਵਿੱਚ ਵੀ ਇਹਨਾਂ ਦੀ ਬੋਲੀ ਘੱਟ ਹੈ, ਸਾਡੀ ਬੇਨਤੀ ਹੈ ਇਹਨਾਂ ਦੀ ਕਦਰ ਕਰਨੀ ਬਣਦੀ ਹੈ। ਆਹ ਦਾਰਾਪੁਰੀਆ ਤੇ ਸਤਪਾਲ।
ਆਓ 20 5 20 ਦਾ ਟਾਈਮ ਕਿਸੇ ਗੱਲ ਨਾ ਹੋਣਾ। ਦੋਵੇਂ ਟੀਮਾਂ ਮਾਝੇ ਦੀਆਂ ਨੇ, ਦੁਨੀਆ ਦੀਆਂ ਮੰਨੀਆਂ ਪਰਵੰਨੀਆਂ ਖੇਡ ਰਹੀਆਂ ਮੇਰੇ ਮਿੱਤਰੋ। ਬਾਜੂ ਬੈਂਕਾਂ ਦਾ ਚੇਲਾ ਬੁੱਕਦਾ ਫਿਰਦਾ ਇਧਰ ਨਾਰਜਨ ਸਾਹਿਲ, ਗੱਲ ਵੱਡੀ ਆ। ਔਰ ਰੋਬਨ ਮਾਲ ਚੱਕ ਦੀ ਧਰਤੀ ਦਾ ਬਾਪੂ ਥੋੜਾ ਜਿਹਾ ਪਿੱਛੇ ਨੂੰ ਉੱਠ ਜਾ, ਤੁਹਾਡਾ ਧੰਨਵਾਦ ਆ ਬਾਪੂ ਜੀ, ਬਾਪੂ ਜੀ। ਏ ਆ ਏ ਆ ਏ ਆ ਏ ਆ ਚੱਕ ਆ ਚੱਕ ਆ ਚੱਕ ਆ ਪੈਂਦੀ ਧੱਕ, ਭੱਜ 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 ਰੋਬਨ, ਭੱਜ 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 ਭੱਜ।
ਓਏ ਹੋਏ, ਕਿ ਬਗਲਾਂ ਭਰ ਕੇ ਸੁੱਟੇ ਰੇ ਕਹਿੰਦੇ ਲੋਕੀ ਖਲੀ, ਘਾਂਗੇ ਵਾਲੇ ਗੁਰਵਿੰਦਰ ਨੂੰ ਮੰਨ ਲਿਆ ਕਹਿੰਦੇ ਲੋਕੀ ਖਲੀ। ਇਧਰਲੀ ਸਾਈਡ ਜੈਮਲ ਸੰਘੇ ਦੀ ਕਬੱਡੀ ਤੇ ਟੱਕਰ ਮਲਟ ਟੋਟੀਆਂ ਦਾ ਕਰਦਾ ਹੋਇਆ ਕੋਸ਼ਿਸ਼ ਨੰਬਰ ਕਿ ਸਾਨੂੰ ਸਿਹਤ ਨਾਲ ਪ੍ਰੀਤਾਂ ਫਿੱਟ ਰੱਖੀਏ ਤਵੀਤਾਂ, ਗੇਮਾਂ ਸਾਰੀਆਂ ਦੇ ਜਾਣਦੇ ਆ ਤਾਂ ਅੱਜ ਤੱਕ ਮਿੱਤਰਾਂ ਨੇ
ਕਦੀ ਕੀਤੀ ਨਹੀਂ ਉਹ ਕਿਸੇ ਦੀ ਪਰਵਾਹ ਮੇਰੇ ਮਿੱਤਰੋ। ਆ ਗੁਰਬਾਜ, ਆ ਗੁਰਬਾਜ ਰਿਸ਼ਪਾਲ ਮਾਲਾਵੇ ਫਲ ਸੱਚੀਆਂ ਨੀਤਾਂ ਦੇ, ਜੋ ਦੇਖ ਹੋਰਾਂ ਨੂੰ ਸੜਦੇ ਨਾ ਉਹ ਮੰਜ਼ਲ ਪਾਉਂਦੇ ਆ, ਜਿਨ੍ਹਾਂ ਨੇ ਖਾਧੀ ਮਾਰ ਉਸਤਾਦਾਂ ਦੀ ਉਹ ਇਤਿਹਾਸ ਬਣਾਉਂਦੇ ਆ। ਮਾਲਾ ਪੁੱਜਾ ਭਰਾ ਸਾਡਾ ਆਉਂਦਾ ਦਬੁਰਜੀ ਵਾਲਾ ਉਂਗਲਾਂ ਤੇ ਨੱਚਦਾ ਮੇਲੇ ਤੇ। ਆਓ ਕਬੱਡੀ ਪੈ ਗਈ।
ਲਓ ਕਰਾਚੋ ਵਾਲੇ ਇਧਰਲੀ ਸਾਈਡ ਕੁਲਜੀਤ ਕਬੱਡੀ ਪਾ ਰਿਹਾ ਹੈ। ਮਲਸੀਆਂ ਵਾਲੇ ਦੇ ਚਰਚੇ ਹੋਏ ਹੈ। ਇਹ ਜ਼ਿਲ੍ਹੇ ਸੰਗਰੂਰ ਵਾਲਾ ਹੈ, ਪਰ ਸਾਹਮਣੇ ਟੱਕਰ ਰੇਤ ਚੜ੍ਹਦੀ ਮਰੇਸ ਦਾ ਮੁੱਛ ਫੁੱਟ ਸਟਾਪਰ ਕਰਦਾ ਹੋਇਆ ਕੋਸ਼ਿਸ਼ ਸੁਲੇਮਾਨ ਕਲਸੀ ਸਾਹਮਣੇ
ਬਣਿਆ ਕੀਪਾ ਮਰਾਵਾ ਦੇ ਨਿਸ਼ਾਨ ਕਰਕੇ ਆਂਦਿਆ ਮੁਬਾਰਕਬਾਦ ਦਾ ਜੱਟਾ। 234 ਨੰਬਰ ਪ੍ਰਾਪਤ ਕੀਤੇ ਆ ਪੂਰੇ 3 ਮਹੀਨਿਆਂ ਵਿੱਚ। ਸਾਰੇ ਕਬੱਡੀ ਕੱਪ ਖੇਡ ਕੇ ਵਿੱਚੋਂ ਨੰਬਰ ਕਾਮਨ ਵੀ ਹੋਏ ਹੋਣਗੇ। ਸਾਰੇ 16 ਜੱਫੇ ਲੱਗੇ ਆ। 250 ਕਬੱਡੀ ਪਾਉਣੀ ਗਿਣ ਕੇ ਵੇਖਿਓ, ਸਾਹ ਚੜ ਜਾਂਦਾ ਭਾਈ। ਇੱਕ ਵਾਰੀ ਗੱਡ ਕੇ ਤਾੜਾ ਅੰਬੇ ਲਈ।
ਇਧਰ 24.5 ਦੇ ਦਰਮਿਆਨ
22 ਤੇ 24.5 ਮੇਰੇ ਮਿੱਤਰੋ। ਇਧਰ ਅੰਬਾ, ਅੰਬਾ, ਅੰਬਾ ਤੇ ਸੁਲੇਮਾਨ ਬੈਂਕ ਵਾਲੇ ਬਾਜੂ ਪਰੇ ਨੂੰ ਹੋ ਅੱਧੇ ਕੁ ਨੰਬਰ ਦਾ, 1.5 ਨੰਬਰ ਦਾ ਫਰਕ ਮੇਰੇ ਮਿੱਤਰੋ। ਆਓ ਸਾਹਮਣੇ ਸਾਹਮਣੇ ਫਿਰ ਕੰਮ ਆ ਗਿਆ ਤੇ ਕਰਦੇ ਵੀਰਾ ਗੱਲ।
ਲਓ ਸਾਹਮਣੇ ਰੇਡ ਬਲਕਰਨ ਦੀ ਤੇ ਟੱਕਰ ਵੇਖਾਂਗੇ।
ਕੇ ਮੁੜ ਕੇ ਕਹਿਣਾ ਯਾਰ ਇਕੱਠ ਰੌਲਾ ਪਾਉਂਦਾ। ਕਈ ਬੰਦੇ ਬਿਨਾਂ ਕੰਮ ਤੇ ਗਰਾਊਂਡ ਦੇ ਵਿੱਚ ਹੁੰਦੇ ਆ, ਉਹਨਾਂ ਕਰਕੇ ਰੌਲਾ ਪੈਂਦਾ। ਭਰਾ ਬਣ ਕੇ ਬਹਿ ਜਾਓ, ਜਿਹਨਾਂ ਦੀ ਡਿਊਟੀ ਉਹ ਵੀ ਰਹਿਣ। ਆਓ ਸਾਹਮਣੇ
ਕੀਪਰ ਯੂਕੇ ਬੱਲੂ ਬਾੜ ਯੂਕੇ ਤੇ ਕਿੰਦੂ ਝਨੇਰ ਯੂਕੇ ਨਸੀ ਸਤਪਾਲ ਦੀ ਰੇਡ ਬੋਲ ਸੰਧੂ ਸਾਹਿਬ ਜੀਆਂ ਦੇ।
ਉਧਰ ਕਹਿੰਦੇ ਅੰਬੇ ਨੂੰ ਜੇ ਗੁਰਵਿੰਦਰ ਜੱਫਾ ਲਾਉਂਦਾ ਨਸੀਬ ਯੂਕੇ ਤੇ ਆਕਾਸ਼ ਸਾਡਾ ਭਰਾ ਯੂਕੇ ਵਾਲਾ ਕਹਿੰਦੇ ਵੀ 2000 ਗੁਰਵਿੰਦਰ ਦੋ ਰੇਡਾਂ 2000 ਦੀਆਂ,
2000 ਦੀਆਂ ਹੋਣਗੀਆਂ। ਲੋ ਕਹਿੰਦੇ ਕੁਲਜੀਤ ਕਹਿੰਦੇ ਘਰਾਚੋਂ ਵਾਲੇ ਨੇ ਕਬੱਡੀ ਪਾ ਦਿੱਤੀ ਹੈ ਪਰਸੋਂ। ਨੂਰਦੀ ਦੀ ਧਰਤੀ ਤੇ ਮੁੰਡੇ ਨੇ ਸਿਰੇ ਦੀਆਂ ਕਬੱਡੀਆਂ ਪਾਈਆਂ। ਲਓ ਖੇਡ ਦੇ ਮੈਦਾਨ ਦੇ ਵਿੱਚ ਇਹ ਲੰਬਰ ਹੈ ਕਹਿੰਦੇ ਨਕੋਦਰ ਵਾਲਾ, ਚੱਲਦਾ ਚੱਪਾ ਚੱਪਾ ਚਰਖਾ ਤੇ ਪੁਆਇੰਟ।
ਧੰਨਵਾਦ। ਆ ਕਬੱਡੀਆਂ ਕਹਿੰਦੇ ਸਾਡਾ ਨਸੀਬ ਯੂਕੇ ਭਰਾ ਤੇ ਨਾਲ ਸਾਡਾ ਵੀਰ ਹੈ ਕਹਿੰਦੇ ਉਧਰ ਆਕਾਸ਼ ਯੂਕੇ ਵਾਲਾ 2000 ਦੀਆਂ ਰੇਡਾਂ। ਮਲਟ ਢੋਟੀਆਂ ਵਾਲਾ ਵੱਜ ਵੱਜ ਦੀਪ ਕਿਸੇ ਦੀ ਹਿੱਕ ਚ ਪਰ
ਸੁਖਮਨ ਚੋਲੇ ਵਾਲੇ ਦੀ ਯਾਦ ਆ ਗਈ ਹੈ। ਜਿਹੜੇ ਜਿਹੜੇ ਸੁਖਮਨ ਚੋਲੇ ਵਾਲੇ ਨੂੰ ਅੱਜ ਵੀ ਯਾਦ ਕਰਦੇ ਆ। ਲਓ ਤਾਰਾ ਤੇ ਬੜੀ ਵੱਡਾ ਸਾਰਾ ਤਾਰਾ ਲਾ ਦੇ ਸੁਖਮਨ ਦੇ ਨਾਂ ਤੇ। ਇੱਧਰ ਲੱਗਦਾ ਫੇਰ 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 ਹਰਮਨ ਮਸਤ ਵਧੀਆ ਜੜ ਦਿੱਤੀ ਕੈਂਚੀ, ਪਰ ਮੰਨਾ
ਦੀ ਮਲਟ ਢੋਟੀਆਂ ਵਾਲਾ ਰਣਜੀਤ ਗਿੱਲ ਕੈਨੇਡਾ ਵਾਲੇ ਵੱਲੋਂ ਵੀਰ ਆਓ ਸਾਹਮਣੇ ਸਾਹਮਣੇ ਸਾਹਮਣੇ। ਉਧਰ ਵੀਰਾਂ ਨੂੰ ਬੇਨਤੀ ਆ, ਰਣਜੀਤ ਗਿੱਲ ਸਾਡੇ ਗਿੱਲ ਟਰੱਕਿੰਗ ਕੈਨੇਡਾ ਵਾਲੇ, ਹਾਂ ਵੀਰਾ ਯਾਰ ਪਰੇ ਨੂੰ ਹੋ ਕੇ ਵੇਖੀਏ। ਗੁਰਵਿੰਦਰ ਘਾਂਗੇ ਦੇ ਜੱਫੇ ਦੇ ਵੀ ਵੱਡੇ ਮਾਨ ਹੋਣਗੇ। ਗੁਰਬਾਜ ਕਹਿੰਦੇ ਸਲਾਣੇ ਵਾਲਾ ਆਓ ਸਾਹਮਣੇ ਇੰਗਲੈਂਡ ਦੇ ਮੈਦਾਨਾਂ ਵਿੱਚ ਚਰਚੇ ਵੱਡੇ ਕੋਈ ਕੈਨੇਡਾ
ਕਰਨ ਆ ਗਿਆ ਫੇਰ।
ਇਹ ਬਲਵਿੰਦਰ ਇਹ ਭਿੰਡਰ ਦੀ ਟੀਮ ਲਈ ਖੇਡਣ ਵਾਲਾ ਮੱਲ ਮੇਰੇ ਮਿੱਤਰੋ। ਗੱਲਾਂ ਚੱਲਦੀਆਂ ਦੁਨੀਆ ਵਿੱਚ ਤੇ ਗੱਲ ਚੱਲਦੀ ਹੈ ਸੰਦੀਪ ਸੰਧੂ ਨੰਗਲ ਮੀਆਂ ਕਬੱਡੀ ਕਲੱਬ ਦੀਆਂ। ਆਓ ਸਾਹਮਣੇ ਛੋਟਾ ਟਾਰਜਨ, ਛੋਟਾ ਟਾਰਜਨ, ਛੋਟਾ ਟਾਰਜਨ, ਬੱਲੇ ਉੱਪਰ ਕਰਨਾ।
ਆ ਗਿਆ, ਆ ਗਿਆ। ਅੱਜ ਉਹ ਖਿਡਾਰੀ ਨਹੀਂ ਰਿਹਾ, ਪ੍ਰੀਤਾ ਟਾਈਮ ਦਾ ਖਿਡਾਰੀ ਨਹੀਂ ਰਿਹਾ ਜਿਹਨੂੰ ਦੁਨੀਆ ਕਹਿੰਦੀ ਹੁੰਦੀ ਸੀ। ਆਇਆ ਪ੍ਰੀਤਾ, ਗਿਆ ਪ੍ਰੀਤਾ। ਉਸਤਾਦ ਜੀ, ਉਹਦੇ ਵੀ ਅੱਜ ਜੀਤ ਆ ਗਿਆ ਤੇ ਘਰਾਚੇ ਵਾਲਾ ਸੰਗਰੂਰ ਦੇ ਕੋਲ ਪਿੰਡ ਆ ਮੁੰਡੇ ਦਾ ਤੇ ਕਾਲੀ ਗਾਨੇ ਲਈ ਸੰਗਰੂਰ ਤੋਂ, ਘੋੜੀਏ ਦਾ ਦੀਪਾ ਵਹਿੰਦਾ ਰਿਹਾ ਦੂਰ ਤੋਂ। ਹੁਣ ਕੁਲਜੀਤ ਨੂੰ ਕੌਣ ਵੇਖੋ, ਢਾਂਗੇ ਵਾਲਾ ਹੀ ਵੇਖ ਸਕਦਾ ਹੈ ਪਰ
ਪਰੇ ਨੂੰ ਹੋ ਜਾ, ਪਰੇ ਨੂੰ ਹੋ ਜਾ, ਦਾਰਾਪੁਰੀਆ ਹੋ ਕਰਨਾ ਜਾਂ ਕਹਿ ਕਰਦਾ ਤੈਨੂੰ। ਉਹ ਦੀਪ ਆਇਆ ਹੋਇਆ ਪੰਜਾਬ ਵਿੱਚ ਸਭ ਤੋਂ ਵੱਧ ਟਰੈਕਟਰ ਜਿੱਤਣ ਵਾਲਾ ਆ ਗਿਆ, ਆ ਗਿਆ। ਇਹਨੇ ਵੱਧ ਟਰੈਕਟਰ ਜਿੱਤਿਆ ਆਉਂਦਾ ਹਾਂ। ਇੱਥੇ ਜੇ ਰੱਖ ਸੂਈ ਦਾ ਹੋ ਜਾਂਦਾ ਆ ਸਾਡਾ ਮੁੜਕਾ ਫੇਰ ਹੀ ਸੁੱਕਣਾ ਦੀਪ ਲਿਖਿਆ ਕਰਦੇ।
ਕਹਿੰਦੇ ਸਾਹਮਣੇ ਕਬੱਡੀ ਪੈ ਗਈ ਹੈ ਤੇ ਪੈਂਦੀਆਂ ਨੇ ਕਬੱਡੀਆਂ ਚੜ ਚੜ ਕੇ, ਵੇਖਦਾ ਜ਼ਮਾਨਾ ਅੱਜ ਖੜ ਖੜ ਕੇ। ਲਓ ਮੁੰਡਾ ਕਹਿੰਦੇ ਖਡੂਰ ਸਾਹਿਬ ਵਾਲਾ ਕਬੱਡੀ ਪਾਉਂਦਾ ਪਿਆ ਤੇ ਹਰਮਨ ਮਨਾ ਮਸਤਗਰੀ ਨੇ ਟਰਾਈ ਕੀਤੀ।
ਕਰਨ ਵਾਲੇ ਪਿੰਡ ਆ ਮੇਰੇ ਮਿੱਤਰੋ। ਹਲੇ 5 ਮਿੰਟ ਜੋ ਰਹਿ ਗਏ ਨਾ, 10 ਮਿੰਟ 5 ਰਹਿ ਗਏ, ਫੇਰ ਅੱਗ ਨਿਕਲਦੀ ਵੇਖਿਓ। ਅੰਬੇ ਦੀ ਇੱਕੋ ਰੇਡ 5000 ਦੀ ਪੈਣੀ ਆ ਮੇਰੇ ਮਿੱਤਰੋ। ਆਹ ਮੁੰਡਾ ਬੁੱਕਦਾ ਇੰਜ ਜਿਵੇਂ ਸ਼ੇਰ ਬੁੱਕੇ ਮੇਲੇ ਵਿੱਚ, ਜਿੱਤਿਆ ਬੁੱਲ ਜਿਵੇਂ ਰਾਣੀ ਬਣਾ ਦੇ ਮੇਲੇ ਵਿੱਚ। ਤੇ ਕਹਿੰਦੇ ਇੰਗਲੈਂਡ ਦਾ ਤੇ ਆਕਾਸ਼ਦੀਪ USA ਤੇ ਜਸ਼ਨ USA ਦੇ ਨਾਲ ਅਰਸ਼ USA ਇਹਨਾਂ ਵੱਲੋਂ ਪਿਆਰ ਹੋਣਗੇ। ਕਾਂਗੇ ਦੇ ਤਿੰਨ ਜੱਫੇ 11,000 ਦੇ। ਉਹ ਮਨਾਵੇ ਤੇ ਸਾਲ ਵਰਤੇ, ਉਹ ਮਨਾਵੇ ਤੇ ਆ ਗਿਆ, ਆ ਗਿਆ ਅੰਬਾ, ਆ ਗਿਆ, ਆ ਗਿਆ ਮੰਨਾ।
ਹੋ ਦੁਨੀਆ ਨੱਚ।
ਲਾਓ ਅੰਦਾਜ਼ਾ ਵੀ ਅੰਬੇ 'ਚ ਕਿੰਨਾ ਜ਼ੋਰ ਹੈ, ਮੰਨੇ 'ਚ ਕਿੰਨਾ ਜ਼ੋਰ ਹੈ ਤੇ ਕਿੰਨਾ ਜ਼ੋਰ ਹੋਊਗਾ। ਨਾਟ ਗਿਆ ਗੱਗੀ, ਓਏ ਗੱਗੀ
ਬੱਲੇ ਉਹ ਗੱਗੀ, ਬੱਲੇ ਉਹ ਗੱਗੀ ਸ਼ਾਨ ਆ।
ਦੀ ਕਬੱਡੀ ਨਿਸ਼ਾਨ ਅਰਸ਼ ਜਸ਼ਨ ਇਹ ਆ ਗਿਆ ਅੰਬਾ, ਆ ਗਿਆ ਰਾਜਾ ਪਾ ਗਿਆ, ਮੁੱਲ ਮੁੜਿਆ ਨਹੀਂ।
ਆਓ ਮੁੱਲ ਮੁੜ ਗਿਆ, ਸਮੇਂ ਸਫਲ ਹੋ ਗਿਆ ਬਲਕਰਨ ਦੀ ਕਬੱਡੀ ਦੇ ਨਾਲ।
ਦਈਏ 11,000 ਅੰਬੇ ਦਾ 5000 ਵੀਰਾਂ ਦੀ ਪਹੁੰਚ ਦਾ ਕਰ ਦਿੱਤਾ, ਧੰਨਵਾਦ ਹੈ। ਆ ਪੈਸੇ ਲੈ ਲੈ ਵੀਰੇ ਮਿਲਖੇ। ਆਹ ਸਾਹਮਣੇ ਘੱਟ ਵਾਲਾ
ਘਰਾਚੇ ਵਾਲਾ ਆ ਗਿਆ ਸਾਹਮਣੇ, ਘਰਾਚੇ ਵਾਲਾ ਆ ਗਿਆ। ਲਓ ਸਾਹਮਣੇ ਹਰਮਨ ਜਲਾਲਪੁਰੀਆ ਤੇ
ਹੈ ਕੋਈ ਦੀਪ ਦਾ ਤੋੜ। ਆ ਜਿੱਤੇ ਮੁੰਡੇ ਨੇ ਕਹਿੰਦੇ ਨਾਟ ਗੇਰਾ ਜਿੱਤੇ ਨੇ ਫੋੜ। ਆਹ ਨਜ਼ਾਰਾ ਗਰਿਆ ਲਿਖਿਆ।
ਆਓ ਬੱਲੇ ਬੱਲੇ ਹੋ ਗਿਆ ਮਨਾਵਾ ਵਾਲੇ, ਜਿਉਂਦੇ ਰਹੋ। ਗੋਪੀ ਹੋਣਾ ਦਾ ਪਿੰਡ ਹੈ, ਲਖਵਿੰਦਰ ਭਰਾ ਦਾ ਪਿੰਡ ਹੈ, ਕਵਤਾਰ ਗਿੱਲ ਭਰਾ ਦਾ ਪਿੰਡ, ਮੁੰਡਾ ਖਡੂਰ ਸਾਹਿਬ ਪਾਲ ਕੱਕਰ ਦੀ ਆ ਗੁਰਦੁੱਤ ਕਿਸ਼ਨਗੜ੍ਹ ਵਾਲਿਆ, ਇੱਕ ਪਾਸਾ ਕਰਦੇ, ਇੱਕ ਪਾਸਾ ਕਰਦੇ ਜੇ ਕਹਿੰਦੇ ਮਿਲ ਤੇ ਢੋਟੀਆਂ ਵਾਲੇ ਨੇ।
ਜਿਹੜੇ ਜਿਹੜੇ ਵੀਰਾਂ ਦੀ ਗਰਾਊਂਡ 'ਚ ਡਿਊਟੀ ਨਹੀਂ ਭਰਾ ਬਣ ਕੇ ਬਲੈਰੋ ਕਲੀਆਂ ਧੋਲਾ ਲੈ ਕੇ ਪਰੇ ਨੂੰ ਹੋ ਜਾ, ਭਰਾ ਬਣ ਕੇ ਪਰੇ ਨੂੰ। ਲਖਵਿੰਦਰ ਸਿੰਘ ਜੀ ਖਿੰਡਾ ਸਾਹਿਬ ਸਰਸੇ ਰਾਣੀਆਂ ਤੋਂ ਜੁੜੇ ਨੇ, ਵੱਡੀ ਮੁਬਾਰਕਬਾਦ ਦੇ ਰਹੇ ਅੱਜ ਦੇ ਮੇਲੇ ਦੀ। ਉਧਰ ਆਹ ਕਬੱਡੀ 11,000 ਦੇ ਰਣਜੀਤ ਗਿੱਲ, ਕਹਿੰਦੇ ਗਿੱਲ ਟਰੱਕਿੰਗ ਕੰਪਨੀ ਵਾਲੇ ਵੀਰ ਸਾਡੇ। ਆਹ ਇੱਕੋ ਕਬੱਡੀ 11।
ਠੰਡਾ ਨਹੀਂ ਉਸਤਾਦ ਜੀ, ਇੰਜਨ ਗਰਮ ਹੋਏ ਪਏ ਆ, ਇੰਜਨ ਗਰਮ ਹੋਏ ਪਏ। ਬਲਕਰਨ ਨੇ ਕਬੱਡੀ ਪਾ ਦਿੱਤੀ ਹੈ, ਐ ਸਰੀਰਾਂ ਦੇ ਵਿੱਚ ਘਿਓ ਚੋਂਦੇ ਪਏ ਆ, ਮੁੰਡਿਆਂ ਨੇ ਖੁਰਾਕਾਂ ਖਾਧੀਆਂ। ਲਓ ਛੋਟਾ ਗੁਰਦਿੱਤ ਛੋਟਾ।
ਆਓ ਸਾਹਮਣੇ ਕਬੱਡੀ ਫੇਰ ਪੈ ਗਈ ਹੈ। ਗੱਲ ਮੇਰੇ ਮਿੱਤਰੋ ਰੋਬਨ ਦੀ ਹੈ, ਰੋਬਨ ਦੀ ਪਾਈ ਰੇਡ ਹੈ। ਇੱਕ ਪਾਸੇ ਲੰਬੜ ਮਲਸੀਆਂ ਵਾਲਾ, ਇੱਕ ਪਾਸੇ ਕਹਿੰਦੇ ਸੁਲੇਮਾਨ ਹੈ, ਨਾਲ ਮੁੰਡਾ ਮਸਤ ਕਰੀਆ। ਆਓ ਸਾਹਮਣੇ ਕਹਿੰਦੇ ਖੱਬੇ ਪਾਸੇ ਆ ਹੁੰਦਾ ਕਹਿ ਲਈਏ ਮੇਰੇ ਮਿੱਤਰੋ ਗੁਰਦਿੱਤ, ਗੁਰਦਿੱਤ, ਗੁਰਦਿੱਤ
ਟਾਈਮ ਕਿੰਨਾ ਰਹਿ ਗਿਆ?
ਆ ਢੋਟੀਆਂ ਵਾਲਾ ਆ ਸਾਹਮਣੇ ਮੇਰੇ ਮਿੱਤਰੋ ਕਬੱਡੀ, ਇੱਕ ਬੰਨੇ ਘਰਾਚੋ ਵਾਲਾ ਕੁਲਜੀਤਾ ਦੇ
ਟਾਈਮ
ਕਰ ਦਿੱਤਾ ਮਨਾਵੇ ਵਾਲਿਓ, ਇਹ ਅਪਾਰ ਕਿਰਪਾ ਬ੍ਰਹਮ ਗਿਆਨੀ ਭਾਈ ਲੱਖੂ ਲਖੀਆ ਜੀ, ਉਹਨਾਂ ਦੀ ਅਪਾਰ ਕਿਰਪਾ ਵਸਦੀ ਪਈ ਹੈ, ਉਹਨਾਂ ਦੀ ਭਗਤੀ ਬੋਲਦੀ ਹੈ, ਉਹਨਾਂ ਦਾ ਯਾਦ ਬੋਲਦਾ। ਲਓ ਸਾਹਮਣੇ ਸਤਪਾਲ ਕੱਕਰ ਪਿੰਡ ਵਾਲਾ ਤੇ ਮਲਟੇ ਢੋਟੀਆਂ ਵਾਲਾ, ਢੋਟੀਆਂ ਵਾਲਾ। ਅਗਲੇ ਬੰਨੇ ਜਾਫੀ ਆ ਸਰਕਾਰੀ ਸਕੂਲ ਦੇ ਥੰਮਾਂ ਵਰਗੇ, ਲਾਹੌਰ ਦੇ ਬੁਰਜ ਵਰਗੇ,
ਲਾਹੌਰ ਦੇ ਬੁਰਜ ਵਰਗੇ ਮੇਰੇ ਮਿੱਤਰੋ, ਆ ਕਹਿੰਦੇ ਕਲਸੀ ਦਾ ਚੇਲਾ ਹੈ, ਇਹ ਸੁਲੇਮਾਨ ਹੈ ਢਿਲਵਾਂ ਵਾਲਾ। ਮੇਰੇ ਮਿੱਤਰੋ, ਆਉਣ ਵਾਲੇ ਟਾਈਮ ਦਾ ਵੱਡਾ ਜਾਫੀ ਬਣੂਗਾ। ਸਾਰੇ ਜਿਉਂਦੇ ਵਸਦੇ ਰਹੋ। ਇੱਕ ਮੇਰੀ ਬੇਨਤੀ ਹੈ ਭਰਾਵਾਂ ਨੂੰ ਵੀ ਵੀਰ ਬਣ ਕੇ। ਹਾਂ ਠੀਕ, ਕਿਹਦਾ ਨਾਮ ਬੋਲਣਾ ਬਾਈ? ਛਤਰਪਾਲ ਸਾਡਾ ਭਰਾ। ਸਾਰੇ ਵੀਰਾਂ ਦਾ ਧੰਨਵਾਦ ਹੈ। ਇੱਕ ਮੈਂ ਬੇਨਤੀ ਕਰਦਾ ਯਾਰ, ਵੇਖੋ ਐਡੇ ਐਡੇ ਪਲੇਅਰ ਸੱਦੇ ਆ, ਲੱਖਾਂ ਰੁਪਈਆ ਨਾਲ ਪਲੇਅਰਾਂ ਤੇ ਖਰਚ ਹੋਇਆ, ਜੇ ਨਾ ਤੁਸੀਂ ਘੱਟ ਬੁਲਾ ਲਓਗੇ ਤੇ ਬੜੀ ਮਿਹਰਬਾਨੀ ਆ। ਇਹ ਭੱਜ ਗਿਆ ਦੀਪ, ਭੱਜ ਗਿਆ, ਪਰ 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 ਕਾਲ ਵਾਲਾ, ਓਏ ਵਾਹ, ਕਾਲ ਮਾਰਿਆ। ਆ ਆ ਆ ਆ
ਗੱਡੀ ਕਹਿੰਦੇ ਸਾਹਮਣੇ ਇਹ
ਪਰੇ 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 ਕਿੱਧਰ
ਤੇ ਵੱਲੋਂ ਉਸਤਾਦ ਜੀ 2000 ਦਾ ਇੱਕੋ,
2000 ਦਾ ਇੱਕੋ ਜੱਫਾ ਨਾ ਭਰਾ ਬਣ ਕੇ ਮਨ ਮੁੜ ਜੂਗਾ ਵੀਰੋ। ਜਿਉਂਦੇ ਰਹੋ, ਵਸਦੇ ਰਹੋ। ਤੁਹਾਡਾ ਪਿੰਡ ਆ, ਤੁਹਾਡੇ ਹੀ ਪੈਸੇ ਆ। ਆਓ ਸਾਹਮਣੇ ਬਲਕਰਨ ਬਠਿੰਡੇ ਵਾਲਾ, ਬਲਕਰਨ ਬਠਿੰਡੇ ਵਾਲਾ, ਬਲਕਰਨ ਬਠਿੰਡੇ ਵਾਲਾ। ਫੈਸਲਾ 11,000 ਦੇ ਆ ਮੇਰੇ ਮਿੱਤਰੋ, ਤਿੰਨ ਜੱਫੇ ਰਣਜੀਤ ਗਿੱਲ ਵੱਲੋਂ। ਲੈ ਵੀ ਗੁਰਵਿੰਦਰ, ਇੱਕ ਲੱਗ ਗਿਆ, ਦੋ ਬਾਕੀ ਰਹਿ ਗਏ ਮੇਰੇ ਮਿੱਤਰੋ। ਆਓ ਸਾਹਮਣੇ ਸਾਹਮਣੇ ਟੱਕ ਡਬਲ। ਫੈਸਲਾ ਕੀ ਹੈ?
ਸਤਪਾਲ ਕੱਕੜ ਨੇ ਕਬੱਡੀ ਪਾ ਦਿੱਤੀ ਹੈ। ਗੁਰਦਿੱਤ ਕਰਦੇ ਘੋਗਾ ਚਿੱਤ ਜਾਂ ਕਿਹਦੇ ਨਾਲ ਦੇ ਸਾਥੀ ਨੂੰ ਘੋਗਾ ਚਿੱਤ ਕਰਨਾ ਪੈਣਾ ਜੇ ਮੈਚ ਜਿੱਤਣਾ ਛੋਟਾ ਕਰਦੇ।
ਸਤਪਾਲ ਕੱਕੜ, ਇਹ ਆ ਵੇਖੋ ਇਹਦਾ ਨੌਜਵਾਨ ਸਤਪਾਲ ਕੱਕੜ ਸਾਡਾ ਪਾਸ਼ ਹੈ, ਉਧਰ ਨਸੀਬ ਯੂਕੇ ਵਾਲਾ, ਨਾਲ ਕਰਨ ਹੈ ਸਾਡਾ ਭਰਾ। ਇਹ ਵੱਡੇ ਮਾਣ ਹੈ ਮਿਲਖਿਆ, ਵੇਖ ਕੌਣ
ਤੇ ਕੁਲਜੀਤ ਕੜਾਚੇ ਵਾਲਾ ਆ। ਸਵਾਦ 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 ਦਾ ਮੈਚ ਆ ਜਿਹੜਾ ਏਡੇ ਏਡੇ ਵੱਡੇ
ਸਟਾਰ। ਇਹ 2 ਲੱਖ ਦਾ ਨਹੀਂ, ਇਹ ਭਾਈ 3 ਲੱਖ ਤੋਂ ਤਾਂ ਹੈ। ਇਹ 3 ਲੱਖ ਤੋਂ ਤਾਂ ਮਨਾਵੇਂ ਵਾਲੇ ਜਾਣਦੇ ਆ। ਇਹ ਤਿੰਨ ਨਹੀਂ, ਇਹ ਚਾਰ ਚ ਹੀ ਪੈ ਜਾਣਾ ਮੇਰੇ ਹਿਸਾਬ ਦੇ ਨਾਲ। ਆਓ ਜਿੱਦਾਂ ਦਾ ਮੈਚ ਆ ਬਲਕਰਨ। ਆਓ ਸਾਹਮਣੇ ਮੇਰੇ ਮਿੱਤਰੋ, ਕਬੱਡੀ ਪਾਉਣ ਲਈ ਵਾਧਾ ਹੋਇਆ, ਚਾਰ ਮੱਲ ਤਿਆਰ ਨੇ। ਇਹ ਆ, ਇਹ ਆ, ਇਹਦੇ ਤੋਂ ਬਚਿਓ, ਇਹਦੇ ਤੋਂ ਬਚਿਓ। ਬਲਕਰਨ ਭੱਜ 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 ਭੱਜ। ਇਹ ਭਾਊ ਢੇਰੀ ਵਾਲਾ ਚੱਲ ਪਿਆ, ਭਾਊ ਢੇਰੀ ਵਾਲਾ। ਆ ਇੱਕ ਹੋਰ ਬਲਕਰਨ, ਇੱਕ ਹੋਰ।
ਆ ਲਓ ਅਗਲੀ ਕਬੱਡੀ ਮੁੰਡਾ ਖਡੂਰ ਸਾਹਿਬੀਆ।
ਆ ਆ ਇਹ ਆ
ਇਸ ਉਸਤਾਦ ਜੀ ਕਿਵੇਂ
ਇਹ ਥਾਪੀ ਨਹੀਂ।
11,000 ਦਾ ਜੱਫਾ ਹੈ। ਟਾਂਗੇ ਵਾਲਿਆ, ਸਮਾਂ ਥੋੜਾ ਹੀ ਹੈ, ਕਬੱਡੀਆਂ
ਨਾ ਤਿੰਨਾਂ ਤੇ ਉਹਨਾਂ ਨਾਲ ਵੀਰ ਬਣ ਕੇ ਜਿਉਂਦੇ ਵਸਦੇ ਰਹੋ।
ਲਓ ਅਗਲੀ ਕਬੱਡੀ ਦੀਪ ਨੇ ਪਾ ਦਿੱਤੀ। ਦੀਪ ਨੇ ਐਕਸ਼ਨ ਕੀਤੇ ਆ ਗੁਰਦਿੱਤ, ਐਕਸ਼ਨ ਕੀਤੇ ਆ ਤੁਹਾਡੇ ਵਿਹੜੇ ਆਇਆ ਹੋਇਆ। ਲਓ ਹਰਪਾਲ ਕਾਲਵਾ ਵਾਲੇ ਨੇ ਟਰਾਈ ਕੀਤੀ। ਦੀਪ, ਜਿਹਨੂੰ ਜਿਹਨੂੰ ਦੀਪ ਦੀ ਖੇਡ ਵਧੀਆ ਲੱਗੀ ਹੈ, ਇੱਕ
ਦੱਸੀਏ ਗੋਪੀ, ਤੇਰੀ ਟੀਮ ਜੇਤੂ ਰਹੀ ਆ। ਅੱਜ ਸਿਰਾ ਹੋ ਗਿਆ, ਅੱਜ ਬਹਿ ਜਾ ਬਹਿ ਜਾ ਹੋ ਗਈ। ਅਵਤਾਰ ਗਿੱਲ ਕਿੱਥੇ ਭਰਾ? ਬੋਲੇ ਸੋ ਨਿਹਾਲ। ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ ਦੀ ਟੀਮ ਦੇ ਨੰਬਰ 43 ਤੇ ਮਾਝਾ ਕਬੱਡੀ ਕਲੱਬ ਘਰਿਆਲੇ ਦੇ ਨੰਬਰ 45.5। ਚੱਲਦੇ ਮੈਚ ਦੇ ਵਿੱਚੋਂ ਮਾਝਾ ਕਬੱਡੀ ਕਲੱਬ ਘਰਿਆਲਾ ਜਸਵਿੰਦਰ ਕਲਸੀ ਦੀ ਟੀਮ ਜੇਤੂ ਰਹੀ ਹੈ। ਕੁੱਲ ਮਿਲਾ ਕੇ 43 ਤੇ 45.5, ਢਾਈਆਂ ਨੰਬਰਾਂ ਦੇ ਭਾਈ ਜਿੱਤ ਹਾਰ ਹੋਈ ਹੈ। ਤੇ ਜਿੱਤ ਹਾਰ ਕਹਿ ਸਕਦੇ ਆ, ਪਰ ਦੋਵੇਂ ਪਾਸੇ ਮੱਲਾਂ ਨੇ ਕਹਿੰਦੇ ਖੁੱਤੀ ਪਾਤੀ। ਕੋਈ ਤਾੜੀਆਂ ਮਾਰ ਕੇ ਦੋ ਟੀਮਾਂ ਲਈ ਗੱਡ ਕੇ ਮੇਰੇ ਮਿੱਤਰੋ।